ਹਾਂਜੀ ਪ੍ਰਧਾਨ ਜੀ, ਅੱਜ ਮੋਟਰਸਾਈਕਲ ਮਾਰਚ ਕਰਨ ਲੱਗੇ ਹੋ ਤੇ ਕੀ ਮੇਨ ਮਕਸਦ ਹੈ ਜੀ?
ਦੇਖੋ, ਜਿਹੜਾ ਮੇਨ ਮਕਸਦ ਆ, ਕਿਉਂਕਿ ਜਿਹੜੇ ਇਲੈਕਸ਼ਨ ਆ ਉਹ 5 ਸਾਲਾਂ ਬਾਅਦ ਆਉਂਦੇ, ਇਸ ਵਾਰ ਵੀ ਜਿਹੜੇ ਉਹ ਨਵਾਂ ਪ੍ਰਧਾਨ ਮੰਤਰੀ ਬਣਨਾ ਇਸ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ। ਪਰ ਇਸ ਵਾਰ ਬੀਜੇਪੀ ਨੂੰ ਹਰਾਉਣ ਵਾਲੀ ਗੱਲ ਅਸੀਂ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ ਵੀ ਬੀਜੇਪੀ ਨੂੰ ਹਰਾਓ ਇੱਥੋਂ, ਬੀਜੇਪੀ ਨਹੀਂ ਦੁਬਾਰਾ ਬਣਨੀ ਚਾਹੀਦੀ, ਤੀਜੀ ਵਾਰ ਬਣ ਜਾਣਾ ਇਹਨੇ। ਇਸ ਵਾਰ ਸਾਰੀਆਂ ਪਾਰਟੀਆਂ ਲੱਗੀਆਂ ਵੀ ਆਪੋ ਆਪਣੇ ਵੀ ਉਹ ਉਹਨਾਂ ਦੇ ਉਹ ਏਜੰਡੇ ਦੇ ਨੇ ਵੀ ਆਰਐਸਐਸ ਤੇ ਬੀਜੇਪੀ ਨੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਕਰਨਾ, ਜੋ ਉਹਨਾਂ ਨੇ ਕਿਸਾਨ ਅੰਦੋਲਨ ਤੋਂ ਪਹਿਲਾਂ ਕੀਤਾ ਜਾਂ ਬਾਅਦ ਦੇ ਵਿੱਚ ਨਵੀਆਂ ਪਾਲਿਸੀਆਂ ਲੈ ਕੇ ਆਏ ਆ। ਬੀਜੇਪੀ ਦਾ ਲਗਾਤਾਰ ਹੈਗਾ ਵੀ ਹਰੇਕ ਜਿਹੜਾ ਕੋਈ ਵੀ ਇੱਥੇ, ਭਾਵੇਂ ਉਹ ਰਿਜ਼ਰਵ ਬੈਂਕ ਆ ਜਾਂ ਜਿੱਥੇ ਵੀ ਕੋਈ ਇਹਨਾਂ ਦਾ ਫੌਜ ਆ, ਭਾਵੇਂ ਜਿੰਨੇ ਵੀ ਇੱਥੇ ਬਣੇ ਹੋਏ ਇਸ ਸੰਗਠਨ, ਸਾਰਿਆਂ ਦੇ ਵਿੱਚ ਆਪਦਾ ਬੰਦਾ ਫਿੱਟ ਕਰਕੇ ਸਾਰਿਆਂ ਦਾ ਲਗਾਤਾਰ ਵੜਾਂਗਾ ਕੀਤਾ ਉਹਨਾਂ ਨੇ। ਲਗਾਤਾਰ ਆਰਐਸਐਸ ਦੇ ਏਜੰਡੇ ਤੇ ਲਿਜਾ ਕੇ ਵੀ ਜੋ ਪਿੱਛੇ ਹਜ਼ਾਰਾਂ ਸਾਲ ਪਿੱਛੇ ਸੀਗਾ ਜੋ ਮਨੂ ਸਮ੍ਰਿਤੀ, ਉਹਨੂੰ ਲਾਗੂ ਕਰਨ ਵਾਸਤੇ ਬੀਜੇਪੀ ਵੀ ਉਸੇ ਨੂੰ ਅੱਗੇ ਲੈ ਕੇ ਜਾ ਰਹੀ ਆ ਵੀ ਲਗਾਤਾਰ ਅਸੀਂ ਉਹਦਾ ਪ੍ਰਚਾਰ ਕਰਦੇ ਪਿੰਡਾਂ ਦੇ ਵਿੱਚ ਵੀ ਲੋਕ ਬੀਜੇਪੀ ਨੂੰ ਵੋਟ ਨਾ ਪਾਉਣ, ਜੇ ਲੱਗਦਾ ਕਿਸੇ ਨੂੰ ਹੋਰ ਕੈਂਡੀਡੇਟ ਨੂੰ ਪਾਉਣਾ ਚਾਹੇ ਤਾਂ ਉਹ ਪਾ ਸਕਦੇ ਆ। ਬੀਜੇਪੀ ਦਾ ਮੇਨ ਏਜੰਡਾ ਵੀ ਉਹ ਮਨੂ ਸਮ੍ਰਿਤੀ ਨੂੰ ਲਾਗੂ ਕਰਨਾ, ਜੋ ਪਿਛਲੇ ਉਹਨਾਂ ਦਾ ਸੀਗਾ ਪਸ਼ੂ ਸ਼ੂਦਰ ਨਾਰੀ ਵਾਲਾ, ਤਿੰਨੇ ਵੀ ਉਹਨਾਂ ਨੂੰ ਢੋਲ ਕੇ ਅਧਿਕਾਰੀ ਕੁੱਟਣਾ ਚਾਹੀਦਾ, ਉਹਨੂੰ ਲਾਗੂ ਕਰਨ ਵਾਸਤੇ ਜਿਹੜੀ ਬੀਜੇਪੀ ਲਗਾਤਾਰ ਉਹ ਪ੍ਰਚਾਰ ਕਰ ਰਹੀ ਆ। ਇੱਥੇ ਵੀ ਬਹੁਤ ਸਾਰੇ ਪ੍ਰਚਾਰਕ ਆਪਦੀ ਆਪਦੀ ਸੀਟ ਬਚਾਉਣ ਨੂੰ ਲੱਗੇ ਹੋਏ ਆ। ਅਸੀਂ ਕਿਸਾਨ ਜਥੇਬੰਦੀਆਂ ਵੱਲੋਂ, ਕਿਰਤੀ ਕਿਸਾਨ ਯੂਨੀਅਨ ਵੱਲੋਂ, ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਤੇ ਨੌਜਵਾਨ ਭਾਰਤ ਸਭਾ ਵਿੱਚੋਂ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਇਸ ਵਾਸਤੇ ਤਿਆਰ ਕਰ ਰਹੇ ਹਾਂ ਵੀ ਲੋਕ ਬੀਜੇਪੀ ਨੂੰ ਵੋਟ ਨਾ ਪਾਉਣ। ਪਰ ਇੱਥੇ ਗੱਲ ਆਉਂਦੀ ਵੋਟ ਕਿ ਫਿਰ ਪਾਉਣ ਤਾਂ ਪਾਉਣ ਕਿਹਨੂੰ? ਅਸੀਂ ਕਹਿੰਦੇ ਬੀਜੇਪੀ ਨੂੰ ਨਾ ਪਾਓ, ਹੋਰ ਕਿਸੇ ਨੂੰ ਪਾਓ, ਕਿਉਂਕਿ ਬੀਜੇਪੀ ਲਗਾਤਾਰ ਜਿਹੜੇ ਉਹ ਸਟੇਟਾਂ ਦੇ ਵੱਧ ਵੱਧ ਅਧਿਕਾਰਾਂ ਨੂੰ ਛਾਂਗਣਾ ਚਾਹੁੰਦੀ ਆ। ਹਰੇਕ ਦੇ ਜਿਹੜਾ ਵਰਗ ਦੇ ਵਰਗ ਨੂੰ ਉਹ ਕੁਚਲ ਕੇ ਤੇ ਆਪ ਦਾ ਜਿਹੜਾ ਏਜੰਡਾ ਉਹ ਲਾਗੂ ਕਰਨਾ ਚਾਹੁੰਦੀ। ਉਹਨਾਂ ਨੇ ਜਿਵੇਂ ਜੇਕਰ ਦੇਖ ਲਈਏ ਆਪਾਂ ਤਾਂ ਉਹਨਾਂ ਨੇ ਫੌਜ ਨੂੰ ਨਹੀਂ ਬਖਸ਼ਿਆ। ਫੌਜ ਦੇ ਜਿੰਨੇ ਵੀ ਉਹ ਬਣੇ ਸੀਗੇ ਸਰਕਾਰ ਦੇ ਉਹਦੇ ਕੇਂਦਰ ਜਿੰਨੇ ਵੀ ਸੀਗੇ ਉਹ ਕੈਂਪ ਬਣੇ ਸੀ, ਉਹਨਾਂ ਉੱਪਰ ਆਰਐਸਐਸ ਨੇ ਆਪਦਾ ਕਬਜ਼ਾ ਕਰਕੇ ਆਪਦੀ ਫੌਜ ਤਿਆਰ ਕਰਕੇ ਹਰ ਇੱਕ ਜਿਹੜੀ ਜਗ੍ਹਾ ਦੇ ਉੱਤੇ ਆਪਦੇ ਬੰਦੇ ਫਿੱਟ ਕਰਕੇ ਇੱਥੋਂ ਤੱਕ ਕਿ ਸੁਪਰੀਮ ਕੋਰਟ ਨੂੰ ਵੀ ਨਹੀਂ ਉਹਨਾਂ ਨੇ ਬਖਸ਼ਿਆ। ਆਪਣੇ ਸਾਹਮਣੇ ਹੀ ਆ, ਜੰਮੂ ਕਸ਼ਮੀਰ ਦੇ ਵਿੱਚ 370 ਧਾਰਾ ਤੋੜੀ ਗਈ, ਇਹ ਵੀ ਉਹਨਾਂ ਦਾ ਏਜੰਡਾ ਸੀਗਾ। ਉਦੋਂ ਬਾਅਦ ਉਹਨਾਂ ਨੇ ਰਾਮ ਮੰਦਿਰ ਦੀ ਗੱਲ ਲੈ ਕੇ ਆਂਦੀ। ਰਾਮ ਮੰਦਿਰ ਬੇਸ਼ੱਕ ਉੱਥੇ ਹੈ ਨਹੀਂ ਸੀ ਅਯੋਧਿਆ ਦੇ ਵਿੱਚ, ਪਰ ਉਹਨਾਂ ਨੇ ਗੋਗੋਈ ਤੋਂ ਜਿਹੜਾ ਸੀਗਾ ਮੇਨ ਜੱਜ ਸੀ, ਉਹਦੇ ਤੇ ਕੋਈ ਔਰਤ ਦਾ ਇਲਜ਼ਾਮ ਲਾ ਕੇ ਜਾਂ ਉਹਨੂੰ ਪਰਿਵਾਰ ਦਾ ਡਰ ਦੇ ਕੇ ਜਾਂ ਪੈਸੇ ਦਾ ਲਾਲਚ ਦੇ ਕੇ ਉਹ ਤੋਂ ਕਹਾਇਆ ਵੀ ਤੂੰ ਕਹਿ ਵੀ ਰਾਮ ਮੰਦਿਰ ਅਯੋਧਿਆ ਦੇ ਵਿੱਚ ਸੀ, ਤਾਂ ਰਾਮ ਮੰਦਿਰ ਬਣਿਆ। ਅੱਜ ਤੀਜਾ ਏਜੰਡਾ ਉਹ ਲੈ ਕੇ ਆਏ ਸਿਵਲ ਕੋਰਟ ਵਾਲਾ ਵੀ ਇੱਕ ਸਾਰ ਇੱਥੇ ਲੋਕਾਂ ਦੀ ਜਿਹੜੀ ਬੋਲਬਾਲੀ ਭਾਸ਼ਾਵਾਂ ਵੀ ਇੱਕੋ ਜਿਹੀਆਂ ਹੋਣਗੀਆਂ, ਲੋਕਾਂ ਦਾ ਰਹਿਣ ਸਹਿਣ ਦਾ ਸਾਰਾ ਕੁਝ ਹੋਊਗਾ। ਜਿਵੇਂ ਆਪਣੇ ਬਣਿਆ ਹੋਇਆ ਆਨੰਦ, ਸਿੱਖਾਂ ਦਾ ਆਨੰਦ ਮੈਰਿਜ ਐਕਟ ਆ, ਹਿੰਦੂਆਂ ਦਾ ਆਪਦੀ ਪ੍ਰਕਿਰਿਆ ਦੇ ਨਾਲ ਹਿੰਦੂ ਮੈਰਿਜ ਐਕਟ ਆ, ਮੁਸਲਮਾਨਾਂ ਦਾ ਆਪਦੇ। ਜੋ ਜੰਗਲਾਂ ਦੇ ਵਿੱਚ ਲੋਕ ਰਹਿੰਦੇ ਉਹ ਸਾਥੋਂ ਵੀ ਗਾਂਹ ਉਹਨਾਂ ਦੇ ਅੱਡ ਅੱਡ ਆ।
ਵੀ ਅਲੱਗ-ਅਲੱਗ ਤਰ੍ਹਾਂ ਦੇ ਪ੍ਰਕਿਰਿਆ ਦੇ ਨਾਲ ਉਹ ਵਿਆਹ ਕਰਦੇ ਆ, ਜੋ ਉਹਨਾਂ ਦੇ ਹੋਰ ਕਿਰਿਆ ਕਰਮ ਆ ਉਹ ਕਰਦੇ ਆ। ਜੇਕਰ ਅੱਜ ਆਪਾਂ ਦੇਖ ਲਈਏ, ਜੇ ਹੁਣ ਜੇ ਲਾਗੂ ਉਹਨਾਂ ਨੇ ਕਰਨਾ ਹੋਣ, ਉਹਨਾਂ ਨੇ ਤਾਂ ਹਿੰਦੂ ਵਾਲਾ ਉਹ ਲਾਗੂ ਕਰਨਾ ਵੀ ਹਿੰਦੂ ਐਕਟ ਨੂੰ ਲਾਗੂ ਕਰਨਗੇ ਵੀ ਫੇਰ ਹੀ ਹੋਣਗੇ ਇੱਥੇ। ਇਸ ਕਰਕੇ ਵੀ ਵੱਡੀ ਲੜਾਈ ਆ। ਸਿਵਲ ਕੋਰਟ ਵਾਲਾ ਜਿਹੜਾ ਕਾਨੂੰਨ ਲੈ ਕੇ ਆਏ ਆ, ਉਹ ਸਾਰੇ ਦੇਸ਼ ਦੇ ਵਿੱਚ ਉਹਨੇ ਉੱਤਰਾਖੰਡ ਦੇ ਵਿੱਚ ਲਾਗੂ ਕਰਤਾ ਤੇ ਸਾਰੇ ਦੇਸ਼ ਦੇ ਵਿੱਚ ਲਾਗੂ ਕਰਨਾ। ਆਪਾਂ ਅੱਜ ਆਨੰਦ ਕਰਦੇ ਆ, ਜੇ ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਦੁਬਾਰਾ ਇੱਥੇ ਆਉਂਦੀ ਆਰਐਸਐਸ ਦਾ ਲੈ ਕੇ ਏਜੰਡਾ, ਤਾਂ ਲੋਕਾਂ ਨੂੰ ਉਹ ਸਾਰੇ ਫੇਰਿਆਂ ਵਾਲੀ ਗੱਲ, ਹਿੰਦੂਆਂ ਦੀ ਪ੍ਰਕਿਰਿਆ ਉਹ ਕਰਨੀ ਪਊ, ਭਾਵੇਂ ਮੁਸਲਮਾਨ ਭਾਈਚਾਰਾ, ਭਾਵੇਂ ਹੋਰ ਜੰਗਲਾਂ 'ਚ ਲੋਕ ਰਹਿੰਦੇ ਆ। ਇਹਦੇ ਨਾਲ ਨਾਲ ਕਿਉਂਕਿ ਜੇ ਮਨਮੋਹਨ ਸਿੰਘ ਦੇਖੀਏ ਤਾਂ ਆਪਾਂ 10 ਸਾਲ ਉਹ ਵੀ ਇੱਥੇ ਰਹਿ ਕੇ ਗਿਆ, ਉਹਨੇ ਵੀ ਰਾਜ ਕੀਤਾ, ਪਰ ਨਾਲ ਨਾਲ ਜਿਹੜਾ ਉਹ ਕਾਰਪੋਰੇਟ ਜਿਹੜਾ ਕੁਹਾੜਾ ਚਲਾਉਣਾ ਚਾਹੁੰਦੀ ਸੀ ਲਗਾਤਾਰ, ਦੇਸੀ ਤੇ ਵਿਦੇਸ਼ੀ ਸਰਮਾਏਦਾਰੀ ਜਿਹੜੀ ਉਹ ਸਾਰੇ ਜਲ ਜੰਗਲ ਜ਼ਮੀਨ ਤੇ ਜਿਹੜਾ ਕਬਜ਼ਾ ਕਰਨੀ ਚਾਹੁੰਦੀ ਸੀ। ਮਨਮੋਹਨ ਸਿੰਘ ਕੋਲੇ ਜਿਹੜਾ ਉਹ ਸੀਗਾ, ਉਹ ਪੂਰੀ ਬਹੁਮਤ ਨਹੀਂ ਸੀਗੀ ਉਹ ਸਰਕਾਰ ਕੋਲੇ, 10 ਸਾਲ ਰਹੀ। ਇਸ ਕੋਲੇ ਪੂਰਾ ਬਹੁਮਤ ਆ, ਇਹ ਪੂਰੇ ਧੜੱਲੇ ਦੇ ਨਾਲ ਲਾਗੂ ਕਰ ਰਹੇ ਆ। ਇੱਥੇ ਇਹ ਵੀ ਡਰ ਆ ਲੋਕਾਂ ਨੂੰ ਵੀ ਇਸ ਵਾਰ ਵੋਟ ਪ੍ਰਣਾਲੀ ਜਿਹੜੀ ਵੋਟ ਇੱਕ ਵਾਰ ਅਸੀਂ ਪਾ ਦੇਣੀ ਆ, ਆਉਣ ਵਾਲੇ ਟਾਈਮ 'ਚ ਇਹਨਾਂ ਦਾ ਰਾਮ ਮਾਧਵ ਜਿਹੜਾ ਉਹ ਬੋਲਦਾ ਵੀ ਇਹਨਾਂ ਦਾ ਪ੍ਰਚਾਰਕ ਆਰਐਸਐਸ ਦਾ, ਵੀ ਜੇਕਰ ਬੀਜੇਪੀ ਦੇ ਵਿੱਚ ਮੋਦੀ ਐਡਾ ਤਕੜਾ ਵੀ ਆਉਣ ਵਾਲੇ ਟਾਈਮ ਤੇ ਵੋਟਾਂ ਪਾਉਣ ਦੀ ਲੋੜ ਹੀ ਨਹੀਂ ਐਡਾ, ਵੀ ਜਿਵੇਂ ਉਹ ਰਾਜਿਆਂ ਦਾ ਰਾਜ ਪਿੱਛੇ ਰਾਜ ਕਰਦੇ ਰਹੇ ਆ, ਜੇਕਰ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਹਾਰਦੀ ਤਾਂ ਇੱਥੇ ਰਾਜਿਆਂ ਦੇ ਰਾਜ ਵਾਂਗੂ ਆਰਐਸਐਸ ਤੇ ਮੋਦੀ ਨੇ ਰਾਜ ਕਰਨਾ, ਲੰਮਾ ਟਾਈਮ ਰਾਜ ਕਰੂਗਾ।
ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਬਿਆਨ ਚੱਲ ਰਿਹਾ ਜਿਹੜਾ ਭਾਜਪਾ ਤੋਂ ਉਮੀਦਵਾਰ ਆ ਫਰੀਦਕੋਟ ਹਲਕੇ ਤੋਂ, ਕਹਿੰਦੇ ਵੀ ਅਸੀਂ ਜਿਹੜੇ ਹੁਣ ਕਿਸਾਨ ਸਾਨੂੰ ਘੂਰਦੇ ਆ, ਉਹ ਸਾਡੇ ਪੈਰਾਂ ਦੇ ਵਿੱਚ ਡਿੱਗਦੇ ਵੇਖੋਗੇ। ਕਿਵੇਂ ਦੇਖਦੇ ਹੋ ਉਸ ਬਿਆਨ ਨੂੰ?
ਜਿਹੜਾ ਹੰਸਰਾਜ ਹੰਸ ਨੇ ਬਿਆਨ ਦਿੱਤਾ, ਕਿਸਾਨਾਂ ਮਜ਼ਦੂਰਾਂ ਨੂੰ ਫੁੱਟ ਪਾਉਣ ਦੀ ਬਾਬਤ ਜਿਹੜਾ ਬਿਆਨ ਦਿੱਤਾ ਉਹਨੇ, ਬਹੁਤ ਘਟੀਆ ਬਿਆਨ ਦਿੱਤਾ ਉਹਨੇ, ਘਟੀਆ ਸ਼ਬਦਾਵਲੀ ਵਰਤੀ ਆ। ਜਿਹੜਾ ਕਿਸਾਨ ਤੇ ਮਜ਼ਦੂਰ ਦਾ ਰਿਸ਼ਤਾ ਇਹ ਨਾ ਤਾਂ ਕਦੇ ਟੁੱਟ ਸਕਦਾ ਤੇ ਨਾ ਟੁੱਟੂਗਾ, ਕਿਉਂਕਿ ਜਿੱਥੇ ਭਾਜਪਾ ਦਾ ਹੋਰ ਪਾਸੇ ਕਿਸੇ ਨਹੀਂ ਹੱਥ ਅੜਦਾ, ਹੁਣ ਇਹ ਦਲਿਤ ਭਾਈਚਾਰੇ ਨੂੰ ਅੱਗੇ ਲਿਆ ਕੇ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਆ ਕੇ ਇਕੱਠ ਕਰਕੇ ਉੱਥੇ ਇੱਕ ਇਸ ਤਰ੍ਹਾਂ ਮਾਹੌਲ ਬਣਾਉਣਾ ਚਾਹੁੰਦੇ ਆ ਕਿ ਜਿਹੜਾ ਵੀ ਕਿਸਾਨ ਮਜ਼ਦੂਰ ਆ, ਕਿਉਂਕਿ ਜਿਹੜਾ ਕਿਸਾਨ ਅੰਦੋਲਨ ਚੱਲਿਆ ਸੀ ਉਸ ਦੇ ਵਿੱਚ ਕਿਸਾਨ ਜਿਹੜੀ ਧਿਰ ਸੀ ਉੱਭਰ ਕੇ ਸਾਹਮਣੇ ਆਈ ਸੀ ਤੇ ਜਿਹਦੇ ਵਿੱਚ ਮਜ਼ਦੂਰਾਂ ਨੂੰ ਇਹਨਾਂ ਨੇ ਕਿਹਾ ਵੀ ਆਪਾਂ ਮਜ਼ਦੂਰਾਂ ਨੂੰ ਵਰਤ ਕੇ ਜਿਹੜਾ ਇਹਨਾਂ ਦੇ ਆਪਸ ਵਿੱਚ ਫੁੱਟ ਪਵਾਈਏ ਤੇ ਇੱਥੇ ਆਪਾਂ ਆਪਣਾ ਜਿਹੜਾ ਏਜੰਡਾ ਆਰਐਸਐਸ ਦਾ ਉਹ ਆਪਾਂ ਲਾਗੂ ਕਰੀਏ। ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਹੰਸਰਾਜ ਹੰਸ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਤੂੰ ਇਸ ਬੇਤੁਕੇ ਬਿਆਨ ਦਿੰਦਾ, ਇਹਨਾਂ ਤੋਂ ਬਾਜ਼ ਆ ਜਾ। ਜੇਕਰ ਤੂੰ ਇਸ ਹਰਕਤਾਂ ਤੋਂ ਨਾ ਬਾਜ਼ ਆਇਆ ਤਾਂ ਅਸੀਂ ਤੇਰਾ ਪਿੰਡਾਂ ਵਿੱਚ, ਅੱਗੇ ਤਾਂ ਅਸੀਂ ਇਕੱਲਾ ਝੰਡਿਆਂ ਦੇ ਨਾਲ ਹੀ ਵਿਰੋਧ ਕਰਦੇ ਸੀ, ਹੋ ਸਕਦਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਅੱਗੇ ਲਾ ਕੇ ਤੇ ਮਗਰ ਮਗਰ ਅਸੀਂ ਆਪ ਜਾਈਏ, ਭਜਾਈਏ ਇਹਨੂੰ ਪਿੰਡਾਂ ਦੀ।
ਅੱਜ ਔਰਤ ਵਿੰਗ ਵੱਲੋਂ ਕਿਸਾਨਾਂ ਦੇ ਨਾਲ ਸਾਥ ਦੇ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਜਿਹੜੀਆਂ ਔਰਤਾਂ ਏ ਉਹ ਵੀ ਸਾਡੇ ਅਰਧ ਵਰਗ ਦਾ ਇਸ ਦੇਸ਼ ਵਿੱਚ ਹਿੱਸਾ ਏ, ਕਿਉਂਕਿ ਜਿਹੜੀ ਭਾਜਪਾ ਦੀ ਸਰਕਾਰ ਆ ਉਹ ਔਰਤਾਂ ਤੇ, ਘੱਟ ਗਿਣਤੀਆਂ ਤੇ, ਸਿੱਖਾਂ ਤੇ, ਈਸਾਈਆਂ ਤੇ, ਮੁਸਲਮਾਨਾਂ ਤੇ ਜਿਹੜਾ ਉਹਨਾਂ ਦਾ ਮੰਨ ਲਓ ਹਮਲਾ ਹੋ ਰਿਹਾ ਏ, ਜੇ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਸਰਕਾਰ ਬਣਦੀ ਆ ਤਾਂ ਇਹ ਉਦੋਂ ਵੀ ਵੱਡਾ ਹਮਲਾ ਹੋਊਗਾ ਜੇ ਇਹਨੂੰ ਨਾ ਰੋਕਿਆ ਜਾਵੇ।
ਅਸੀਂ ਭਾਜਪਾ ਦਾ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਆ ਵੀ ਪੰਜਾਬ ਵਿੱਚ ਭਾਜਪਾ ਦੀ ਸਰਕਾਰ ਆ ਜਿਹੜੀ ਉਹ ਨਹੀਂ ਆਉਣੀ ਚਾਹੀਦੀ, ਕਿਉਂਕਿ ਤੁਸੀਂ ਦੇਖਦੇ ਹੀ ਆ ਨਾ ਅੱਗੇ ਸਾਰੇ ਲੋਕਾਂ ਨੇ ਉਹਨਾਂ ਨੇ ਕੀ ਕੀ ਜਦੋਂ ਦਾ 2014 ਤੋਂ ਲੈ ਕੇ ਮੋਦੀ ਇੱਥੇ ਆਇਆ ਵਾ, ਸਰਕਾਰ ਬਣੀ ਵੀ ਆ, ਉਹਨੇ ਕੀ ਕੀ ਹਮਲੇ ਕੀਤੇ। ਹੁਣ ਕਰੋਨਾ ਵੈਕਸੀਨ ਵਾਲਾ ਦੇਖ ਲਓ ਤੁਸੀਂ, ਪਹਿਲਾਂ ਉਹਨੇ ਸਾਰੇ ਲੋਕਾਂ ਤੇ ਕਰੋਨਾ ਵੈਕਸੀਨ ਦੇ ਟੀਕੇ ਲਵਾਏ, ਹੁਣ ਉਹਨਾਂ ਦੇ ਬਿਆਨ ਆ ਰਹੇ, ਖੁਦ ਇੱਕ ਕੰਪਨੀ ਮੰਨ ਰਹੀ ਆ ਵੀ ਜਿਹੜਾ ਕਰੋਨਾ ਏ ਉਹ ਅਸੀਂ ਤਾਂ ਗਲਤ ਵੈਕਸੀਨ ਲਾਈ ਆ। ਲੋਕਾਂ ਵਿੱਚ ਇਹ ਵੀ ਬਹੁਤ ਮਾਹੌਲ ਆ, ਜੇ ਲੋਕਾਂ ਨੇ ਉਹ ਨਹੀਂ ਮਰਨਾ ਤਾਂ ਉਹ ਵਹਿਮ ਨਾਲ ਵੀ ਮਰ ਸਕਦੇ ਆ। ਐਡਾ ਵੱਡਾ ਲੋਕਾਂ ਦੇ ਵਿੱਚ ਦਹਿਸ਼ਤ ਤੇ ਵਹਿਮ ਫੈਲਿਆ ਹੋਇਆ ਵੀ ਜਿਹੜੇ ਸਾਡੇ ਟੀਕੇ ਲੱਗੇ ਬਹੁਤ ਖਤਰਨਾਕ ਆ।